ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋ ਵੱਜ ਗਏ ਨੇ ਰਾਤ ਦੇ ਤੇ ਆਪਾਂ ਖੜੇ ਆ ਸਵਾਰੀ ਦੇ ਘਰ ਦੇ ਮੂਹਰੇ, ਚੱਲੇ ਆ ਜੀ ਦਿੱਲੀ ਨੂੰ ਤੇ ਦਿਖਾਉਣੇ ਫਿਰ ਗੱਲਾਂ ਬਾਤਾਂ, ਦਿੱਲੀ ਕਿੱਥੇ ਜਾਂਦੇ ਆ ਤੇ ਕਿਵੇਂ ਦਾ ਸਫ਼ਰ ਰਹਿੰਦਾ। ਆਜੋ ਫਿਰ ਜੁੜੇ ਰਹੋ ਸਾਰੇ ਜਾਣੇ। ਮੋਟਰ ਖੜੀ ਆ, ਮਾਰਦੀ ਲਿਸ਼ਕਾਂ, ਕੁੱਤਾ ਡੋਰੀ ਖਾ ਜਾਂਦਾ ਆ। ਕੱਲ੍ਹ ਫੇਰ ਨਵੀਂ ਲੈ ਕੇ ਲਾਈ ਆ। ਆਹ ਲਾਈਟਾਂ ਬੜੇ ਦਿਨਾਂ ਬਾਅਦ ਜਗਾਈਆਂ ਅੱਜ।
ਮੌਸਮ ਸਾਫ਼ ਨਹੀਂ ਹੈਗਾ, ਧੁੰਦ ਪਈ ਹੋਈ ਹੁੰਦੀ ਜਿਵੇਂ ਹੈ ਨਾ ਸਰਦੀਆਂ 'ਚ ਹੁੰਦਾ, ਉਹ ਹਾਲ ਹੋਇਆ। ਮੋਰਥਲ ਪਹੁੰਚੇ, ਗੈਸ ਪਵਾਈ, ਉਸ ਤੋਂ ਬਾਅਦ ਭਲਵਾਨ ਦੇ ਗੱਡੀ ਖੜ੍ਹਾਈ, ਕਿਉਂਕਿ ਪਰੌਂਠੇ ਖਾਣੇ ਤੇ ਚਾਹਾਂ ਪੀਣੀਆਂ। ਐਮ ਸੀ ਡੀ ਟੋਲ ਦਾ ਹਾਲ ਦੇਖ ਲਓ। ਉਸ ਤੋਂ ਬਾਅਦ 'ਚ ਆਪਾਂ ਪਹੁੰਚ ਗਏ ਗੁਰਦੁਆਰਾ ਬੰਗਲਾ ਸਾਹਿਬ। ਗੁਰਦੁਆਰਾ ਸਾਹਿਬ ਵਿੱਚ ਆਪਾਂ ਪਹੁੰਚੇ, ਨਮਸਕਾਰ ਕੀਤੀ, ਕਿਉਂਕਿ ਪਾਰਕਿੰਗ ਦੇ ਵਿੱਚ ਪਰਚੀ ਵਗੈਰਾ ਲੈ ਕੇ ਅਤੇ ਆਪਾਂ ਅੱਗੇ ਗਏ। ਗੁਰੂ ਘਰ ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ। ਅਰਲੀ ਮਾਰਨਿੰਗ ਸੰਗਤਾਂ ਆ ਰਹੀਆਂ ਸੀ, ਕੀਰਤਨ ਹੋ ਰਿਹਾ ਸੀਗਾ, ਪੂਰਾ ਆਨੰਦ ਆ ਰਿਹਾ। ਅੰਦਰ ਵੀਡੀਓ ਨਹੀਂ ਬਣਾ ਸਕਦੇ ਅਤੇ ਆਪਾਂ ਲਾਈਵ ਵਾਲੇ ਕੈਮਰੇ ਦੇ ਵਿੱਚ ਆ ਗਏ ਸੀ ਅਤੇ ਆਪਾਂ ਉਹ ਕਲਿੱਪ ਫਿੱਟ ਕਰਤੀ। ਮੱਥਾ ਟੇਕ ਕੇ ਫਿਰ ਆਪਾਂ ਦੇਗ ਛਕੀ। ਫਿਰ ਇੱਥੋਂ ਨਿਕਲ ਕੇ ਆਪਾਂ ਪਹੁੰਚ ਗਏ India gate. India gate ਜਦੋਂ ਮਰਜ਼ੀ ਆ ਜਾਓ, ਰੌਣਕਾਂ ਤਾਂ ਹਮੇਸ਼ਾ ਇਵੇਂ ਹੀ ਹੁੰਦੀਆਂ। ਮੇਲਾ ਲੱਗਿਆ ਹੁੰਦਾ, ਗਰੀਨਰੀ ਬਹੁਤ ਆ। ਚਾਹੇ ਦੁਪਹਿਰ ਨੂੰ ਆ ਜਾਓ, ਰੌਣਕ ਉਦੋਂ ਵੀ ਪੂਰੀ ਹੁੰਦੀ ਆ। ਸ਼ਾਮ ਸਵੇਰੇ ਤਾਂ ਰੌਣਕਾਂ ਹੁੰਦੀਆਂ ਹੀ ਬਹੁਤ ਆ, ਕਿਉਂਕਿ ਇੱਥੇ ਦਾ ਜਿਹੜਾ ਮਾਹੌਲ ਆ ਨਾ, ਬਹੁਤ ਨਜ਼ਾਰੇਦਾਰ ਮਾਹੌਲ ਆ। ਆਹ ਦੇਖੋ ਜੀ ਸਾਹਮਣੇ ਇਹ ਸੁਪਰੀਮ ਕੋਰਟ ਆ, ਇਹ ਕਿਉਂਕਿ ਇੰਡੀਆ ਗੇਟ ਦੇ ਨਾਲ ਹੀ ਆ। ਜਿਹੜੇ ਆਏ ਆ ਉਹਨਾਂ ਨੂੰ ਤਾਂ ਪਤਾ, ਜਿਹੜੇ ਨਹੀਂ ਆਏ ਨਾ, ਇੰਡੀਆ ਗੇਟ ਇੱਕ ਵਾਰੀ ਦੋ ਚਾਰ ਘੰਟੇ ਲਾ ਕੇ ਜਾਓ, ਬਹੁਤ ਘੈਂਟ ਗੱਲਬਾਤ ਆ। ਫੋਟੋਆਂ ਵਾਲੇ ਘੁੰਮ ਰਹੇ ਆ, ਕਿਉਂਕਿ ਥੋੜ੍ਹੇ ਜਿਹੇ ਪੈਸੇ ਲੈ ਕੇ ਫੋਟੋ ਖਿੱਚ ਕੇ ਉਸੇ ਵੇਲੇ ਤੁਹਾਡੇ ਮੋਬਾਇਲ ਦੇ ਵਿੱਚ ਟਰਾਂਸਫਰ ਕਰ ਦਿੰਦੇ ਆ। ਬਹੁਤ ਦੂਰ ਦੂਰ ਤੋਂ ਟੂਰਿਸਟ ਆਉਂਦੇ ਆ, ਜਗ੍ਹਾ ਬਹੁਤ ਜ਼ਿਆਦਾ ਆ। ਇੱਥੋਂ ਆਪਾਂ ਨਿਕਲੇ ਫਿਰ ਆ ਜਿਹੜੇ ਅੰਡਰ ਬ੍ਰਿਜ ਬਣੇ ਹੋਏ ਛੋਟੇ ਛੋਟੇ ਦਿੱਲੀ 'ਚ, ਬਹੁਤ ਸੋਹਣੇ ਬਣਾਏ ਹੋਏ ਆ ਇਹ।
ਤੇ ਫਿਰ ਕਰਨਾਲ ਬਾਈਪਾਸ ਪਹੁੰਚੇ, ਕੂੜੇ ਵਾਲਾ ਢੇਰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਅੱਗੇ ਆਏ ਦੁਪਹਿਰ ਨੂੰ, ਗਰਮੀ ਤਾਂ ਤੁਹਾਨੂੰ ਪਤਾ ਬਹੁਤ ਜ਼ਿਆਦਾ, ਗੈਸ ਪਵਾਈ, ਜਾਲੀਆਂ ਜੂਲੀਆਂ ਲਾਈਆਂ ਹੋਈਆਂ ਸੀਗੀਆਂ। ਤੇ ਉਸ ਤੋਂ ਬਾਅਦ 'ਚ ਆਪਾਂ ਪਹੁੰਚ ਗਏ ਜੀ ਮੋਹਾਲੀ, ਸੂਰਜ ਆ ਰਿਹਾ ਸੀ ਥੱਲੇ ਨੂੰ। ਤੇ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।